ਮੁੜ ਕੇ ਬੁਖਾਰ ਚੜਿਆ ਤੇ ਬੁਖਾਰ 'ਚ ਹੀ ਪੋਲੀਓ ਹੋ ਗਿਆ। ਸਵਾ ਕੁ ਸਾਲ ਦਾ ਉਦੋਂ। ਡੈਡੀ ਤੇ ਕਹਿੰਦੇ ਪੜ੍ਹ ਲਾ, ਪੜ੍ਹ ਲਾ, ਪਰ ਥੋੜ੍ਹਾ ਜਿਹਾ ਕ- ਸੋਚ ਲੱਗਦੀ ਵੀ ਡੈਡੀ ਇਕੱਲੇ ਕਮਾਉਂਦੇ ਨੇ। ਉਦੋਂ ਮੇਰਾ ਛੋਟਾ ਭਰਾ ਵੀ ਮੇਰੇ ਨਾਲ ਸੀ, ਪਰ ਉਹ ਜਦੋਂ ਨਸ਼ੇ ਦੀ ਦਲਦਲ 'ਚ ਫਸ ਗਿਆ, ਡੈਡੀ ਨੇ ਤੇ ਬਹੁਤ ਕੁਝ ਸੋਚਿਆ ਸੀ ਤੇ ਪਰ ਭਰਾ ਨੇ ਨਸ਼ੇ ਨੇ ਬਰਬਾਦ ਕਰਤਾ ਸਾਡਾ ਘਰ ਸਾਰਾ ਹੀ।
ਕੀ ਤੁਸੀਂ ਅ, ਸਰੀਰ ਪੱਖੋਂ ਅਪਾਹਿਜ, ਸਰਕਾਰਾਂ ਵੱਲੋਂ ਬੜੀਆਂ ਸਕੀਮਾਂ ਚੱਲਦੀਆਂ, ਤੁਹਾਡੇ ਕੋਈ ਹੱਲ ਕੀਤਾ ਸਰਕਾਰ ਨੇ?
ਸਰ, ਪੈਨਸ਼ਨ ਤੁਹਾਨੂੰ ਪਤਾ ਪੰਦਰਾਂ ਸੌ ਰੁਪਈਆ ਹੀ ਆ, ਪੰਦਰਾਂ ਸੌ ਰੁਪਏ ਦੇ ਕਿੱਥੇ ਘਰ ਚੱਲਦੇ ਨੇ? ਸਰਕਾਰ ਨੇ ਮੇਰੀ ਕੋਈ ਸਹਾਇਤਾ ਨਹੀਂ ਕੀਤੀ ਅੱਜ ਤੱਕ। ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਜਿਸ ਤਰ੍ਹਾਂ ਮੰਨ ਲਓ ਤੁਸੀਂ ਚਲਾਉਂਦੇ ਜੇ ਕੋਈ ਐਨ ਜੀ ਓ ਚਲਾਉਂਦਾ ਵਾ, ਜਿਸ ਤਰ੍ਹਾਂ ਕੋਈ ਵੀਰ ਕੋਈ ਐਨ ਜੀ ਓ ਚਲਾ ਰਿਹਾ ਵਾ, ਮੇਰੇ ਹਾਲਾਤ ਵੇਖ ਕੇ ਵੀ ਮੇਰੀ ਕੋਈ ਹੈਲਪ ਕੀਤੀ ਜਾਵੇ।
ਅੱਛਾ, ਸਵੇਰ ਤੋਂ ਲੈ ਕੇ ਫਿਰ ਸ਼ਾਮ ਤੱਕ ਕਿੰਨੇ ਵਜੇ ਕੰਮ ਕਿੰਨੇ ਵਜੇ ਕੰਮ ਤੋਂ ਨਿਕਲਦੇ ਹੋ, ਕਿੰਨੇ ਵਜੇ ਘਰ ਜਾਂਦੇ ਹੋ?
ਅੱਠ ਵਜੇ ਨਿਕਲਦਾ, ਰਾਤ ਨੂੰ ਦਸ ਵਜੇ ਤੱਕ ਕਰਦਾ। ਪਹਿਲਾਂ ਪੜ੍ਹਿਆ ਵਾਂ, ਫਿਰ ਮੈਂ ਟੇਲਰ ਦਾ ਕੰਮ ਕੀਤਾ ਵਾ ਤੇ ਪੰਜ ਪੈਂਤੀ ਕੁ ਸਾਲ ਦੀ ਉਮਰ 'ਚ ਮੇਰੇ ਤੇ ਜ਼ਿੰਮੇਵਾਰੀ ਪੈ ਗਈ। ਮੈਂ ਕਦੀ ਆਪਣੇ ਆਪ ਤੋਂ ਹਿੰਮਤ ਨਹੀਂ ਹਾਰੀ। ਚੰਗੇ ਭਲੇ ਹੁੰਦੇ ਨੇ ਤੇ ਭੀਖ ਮੰਗ ਰਹੇ ਨੇ, ਤੇ ਮੈਂ ਉਹਨਾਂ ਨੂੰ ਇਹ ਕਹਿਣਾ ਵਾ ਵੀ ਤੁਸੀਂ ਭੀਖ ਨਾ ਮੰਗੋ, ਮਿਹਨਤ ਕਰੋ। ਜੇ ਆਪਾਂ ਮ, ਪੈਸੇ ਮੰਗ ਕੇ ਖਾ ਰਹੇ ਆ, ਜੇ ਆਪਾਂ ਉਹ ਆਪਾਂ ਮਿਹਨਤ ਕਰੀਏ, ਕਿਸੇ ਗਰੀਬ ਘਰ ਦੇ ਭਾਂਡੇ ਮਾਂਜ ਲਈਏ, ਤਾਂ ਆਪਾਂ ਨੂੰ ਉਹ ਜ਼ਿਆਦਾ ਵਧੀਆ ਵਾ। ਬਾਕੀ ਮੈਂ ਤਾਂ ਨਹੀਂ ਚਾਹੁੰਦਾ ਕਿ ਕਿਸੇ ਭੀਖ ਮੰਗ ਕੇ ਖਾਓ, ਮਿਹਨਤ ਕਰੋ, ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲੂਗਾ।
ਜਿਸ ਦਿਨ ਤੁਸੀਂ ਬਿਮਾਰ ਹੁੰਦੇ ਹੋ, ਕੰਮ ਤੇ ਨਹੀਂ ਜਾਂਦੇ, ਤਾਂ ਉਦੋਂ ਘਰ ਦੇ ਵਿੱਚ ਕੀ ਨਮੋਸ਼ੀ ਹੁੰਦੀ ਹੈ ਕਿ ਜਦੋਂ ਘਰ ਜਾਂਦੇ ਹੋ ਮਾਂ ਕਿੰਨੀ ਕੁ ਖੁਸ਼ ਹੁੰਦੀ ਹੈ?
ਮੇਰੀ ਬਹੁਤ ਖੁਸ਼ ਹੁੰਦੀ ਹੈ ਸਰ। ਮਾਂ ਤਾਂ ਕਹਿੰਦੀ ਚੱਲ ਮੇਰਾ ਪੁੱਤ ਜ- ਜਿੰਨੇ ਵੀ ਕਮਾ ਕੇ ਲਿਆਇਆ ਵਾ, ਚਲੋ ਵਧੀਆ ਵਾ। ਹੁਣ ਮੈਂ ਮਾਂ ਨੂੰ ਗੀਜ਼ਰ ਲਵਾ ਕੇ ਦਿੱਤਾ ਵਾ। ਮਾਂ ਮੇਰੀ ਬਹੁਤ ਖੁਸ਼ ਹੈ ਕਿ ਮੈਂ ਪੁੱਤ ਮੇਰੇ ਨੇ ਚਲੋ ਗੀਜ਼ਰ ਲਵਾ ਕੇ ਦਿੱਤਾ ਵਾ। ਵੀ ਪੁੱਤ ਮਿਹਨਤ ਕਰਕੇ ਖਾਈ, ਕਿਸੇ ਅੱਗੇ ਹੱਥ ਨਾ ਡਾਈ।
ਜਦੋਂ ਤੁਸੀਂ ਆਰਡਰ ਆਰਡਰ ਦੇਣ ਜਾਂਦੇ ਹੋ, ਕੋਈ ਇਸ ਤਰ੍ਹਾਂ ਦੇ ਗ੍ਰਾਹਕ ਮਿਲਦੇ ਨੇ ਜੋ ਕਿ ਅ, ਸ਼ਬਦਾਵਲੀ ਜਿਨ੍ਹਾਂ ਦੀ ਚੰਗੀ ਨਾ ਹੋਵੇ?
ਕਿਸੇ ਵੇਲੇ ਹੋ ਜਾਂਦਾ ਕੋਈ ਉਨੀ ਕੀ ਕਰ ਜੇ। ਵੈਸੇ ਕਸਟਮਰ ਮੈਨੂੰ ਜੇ ਮੰਨ ਲਓ ਪੰਜਾਹ ਸੌ ਰੁਪਈਆ ਵੱਧ ਹੀ ਦੇ ਕੇ ਭੇਜਦੇ ਆ, ਕਈ ਦੋ ਸੌ ਦੇਣ ਵਾਲੇ ਵੀ ਆ, ਕਈ ਪੰਜ ਸੌ ਵੀ ਦੇ ਦਿੰਦੇ ਆ। ਮੈਂ ਤੇ ਇਹੋ ਹੀ ਕਹਿਣਾ ਚਾਹਾਂਗਾ ਕਿ ਮਿਹਨਤ ਕਰੋ, ਨਸ਼ਾ ਨਾ ਕਰੋ। ਨਸ਼ੇ ਨੇ ਮੇਰਾ ਘਰ ਬਰ- ਬਰਬਾਦ ਕਰਤਾ। ਮੇਰਾ ਭਰਾਵਾਂ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਨੇ।
Live Punjabi TV ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਮਾਨਵ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਅੱਜ ਦੀ ਇਹ ਵੀਡੀਓ ਉਹਨਾਂ ਲੋਕਾਂ ਲਈ ਹੋਣ ਵਾਲੀ ਹੈ ਜੋ ਜ਼ਿੰਦਗੀ ਦੇ ਵਿੱਚ ਤੰਦਰੁਸਤ ਨੇ, ਮਗਰ ਉਸ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਹਾਰੇ ਹੋਏ ਨੇ, ਘਰ ਬੈਠੇ ਹੋਏ ਨੇ, ਤੇ ਉਹਨਾਂ ਵਾਸਤੇ ਇਹ ਵੀਡੀਓ ਹੈ। ਪਹਿਲਾਂ ਇੱਕ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਵੀਡੀਓ ਤੁਹਾਨੂੰ ਸਮਝ ਆ ਜਾਏ ਕਿਸ ਬਾਬਤ ਹੈ। ਤੁਸੀਂ ਇਹ ਤਸਵੀਰ ਜਿਹੜੀ ਦੇਖ ਰਹੇ ਹੋ, ਇਹ ਸ਼ਖਸ ਨੂੰ ਜਿਹੜਾ ਦੇਖ ਰਹੇ ਹੋ, ਜ਼ੋਮੈਟੋ ਦੀ ਜੋਬ ਕਰਦੇ ਨੇ। ਦੁਨੀਆ ਕਰਦੀ ਹੈ ਜ਼ੋਮੈਟੋ ਦੀ ਜੋਬ, ਮਗਰ ਇਹ ਸ਼ਖਸ ਸਰੀਰ ਪੱਖੋਂ ਅਸਮਰਥ ਨੇ, ਚੱਲ ਫਿਰ ਨਹੀਂ ਸਕਦੇ। ਬਚਪਨ ਦੇ ਵਿੱਚ ਇਸ ਤਰ੍ਹਾਂ ਦੇ ਰੋਗ ਨਾਲ ਗ੍ਰਸਤ ਹੋਏ, ਜਿਸ ਦੇ ਨਾਲ ਕਿ ਅ, ਜ਼ਿੰਦਗੀ ਜਿਹੜੀ ਹੈ ਉਹ ਨਮੋਸ਼ੀ ਜ਼ਰੂਰ ਹੋ ਜਾਂਦੀ, ਮਗਰ ਉਸ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਹਿੰਮਤ ਨਹੀਂ ਹਾਰੀ, ਆਪਣੀ ਮਿਹਨਤ ਕਰ ਰਹੇ ਨੇ, ਆਪਣੇ ਪਰਿਵਾਰ ਨੂੰ ਜਿਹੜਾ ਆ ਉਹ ਖਾਸ ਤੌਰ ਤੇ ਪਾਲ ਰਹੇ ਨੇ। ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਜ਼ਿੰਦਗੀ ਜਿਊਣ ਵਾਸਤੇ ਕਿੰਨੀ ਕੁ ਹਿੰਮਤ ਆਉਂਦੀ ਕਿੱਥੋਂ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੁੰਦਾ ਕਿ ਜਦੋਂ ਹਿੰਮਤ ਜ਼ਿੰਦਗੀ ਦੇ ਵਿੱਚ ਆਈ ਹੈ ਤੇ ਉਹ ਜਾਣਨਾ ਜ਼ਰੂਰੀ ਹੁੰਦਾ ਕਿ ਹਿੰਮਤ ਆਉਂਦੀ ਕਿੱਦਾਂ। ਸਰ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੁਹਾਡਾ।
ਸਰ ਨਮਸਕਾਰ ਜੀ।
ਅ, ਸਰ, ਪਹਿਲਾਂ ਆਪਣਾ ਨਾਮ ਦੱਸੋ।
ਹਰਮਨਦੀਪ ਸਿੰਘ।
ਹਰਮਨ ਜੀ, ਪਹਿਲਾਂ ਤਾਂ ਇਹ ਦੱਸੋ ਕਿ ਅ, ਜ਼ਿੰਦਗੀ ਦੇ ਵਿੱਚ ਮੋੜ ਕਦੋਂ ਆਇਆ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਸਰੀਰ ਪੱਖੋਂ ਅਸਮਰਥ ਹੋ, ਚੱਲ ਫਿਰ ਨਹੀਂ ਸਕਦੇ?
ਸਰ, ਮੈਂ ਸਵਾ ਕੁ ਸਾਲ ਦਾ ਹਾਂ ਜਦੋਂ ਮੈਨੂੰ ਇਹ ਪੋਲੀਓ ਹੋ ਗਿਆ। ਮੁੜ ਕੇ ਬੁਖਾਰ ਚੜਿਆ ਤੇ ਬੁਖਾਰ 'ਚ ਹੀ ਪੋਲੀਓ ਹੋ ਗਿਆ। ਸਵਾ ਕੁ ਸਾਲ ਦਾ ਉਦੋਂ ਮੈਂ।
ਤੇ ਬਾਅਦ 'ਚ ਫਿਰ ਤੁਹਾਨੂੰ ਪਤਾ ਫਿਰ ਸਾਰਾ ਪੜ੍ਹਨ ਪੜ੍ਹਾਈ ਲਿਖੀ ਕੀਤੀ, ਡੈਡੀ ਨੇ ਪੜ੍ਹਾਇਆ, ਚਲੋ ਜਿੰਨਾ ਵੀ ਪੜ੍ਹਾਇਆ, ਮੈਂ ਜਿੰਨਾ ਕਿ ਮੇਰਾ ਦਿਮਾਗ ਚੱਲਿਆ ਉਹਨਾਂ ਕੁ ਮੈਂ ਪੜ੍ਹਿਆ। ਡੈਡੀ ਦੇ ਕਹਿੰਦੇ ਪੜ੍ਹ ਲਾ, ਪੜ੍ਹ ਲਾ, ਪਰ ਥੋੜ੍ਹਾ ਜਿਹਾ ਕ- ਸੋਚ ਲੱਗਦੀ ਵੀ ਡੈਡੀ ਇਕੱਲੇ ਕਮਾਉਂਦੇ ਨੇ ਤੇ ਮੈਨੂੰ ਨਾਲ ਕਮਾਉਣਾ ਪੈਂਦਾ, ਮੈਂ ਮੈਂ ਨਾਲ ਕਮਾਵਾਂਗਾ, ਚਲੋ ਥੋੜ੍ਹਾ ਬਹੁਤਾ ਘਰ 'ਚ ਖਰਚਾ ਤੁਰੂਗਾ। ਡੈਡੀ ਮੇਰੇ ਪਹਿਲਾਂ ਰ- ਠੇਕੇਦਾਰੀ ਕਰਦੇ ਸੀ ਰਾਜ ਮਿਸਤਰੀ ਦੀ, ਤੇ ਮੁੜ ਕੇ ਉਹ ਪਾਠ ਕਰਨ ਲੱਗ ਪਏ। ਜਦੋਂ ਜ਼ਿਆਦਾ ਸਰੀਰ ਬਜ਼ੁਰਗ ਹੋ ਗਿਆ, ਫਿਰ ਪਾਠ ਕਰਨ ਲੱਗ ਪਏ। ਤੇ ਨਾਲੇ ਵਾਲੀਬਾਲ ਦੇ ਪਲੇਅਰ ਸੀ ਡੈਡੀ ਮੇਰੇ।
ਤੇ ਪਰਿਵਾਰ 'ਚ ਹੁਣ ਕੌਣ ਕੌਣ?
ਪਰਿਵਾਰ 'ਚ ਮੈਂ ਵਾਂ, ਮੇਰੀਆਂ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਆ ਤੇ ਇੱਕ ਦਾ ਦੁਬਾਰਾ ਵਿਆਹ ਕੀਤਾ ਸੀ, ਉਹ ਘਰੇ ਹੀ ਨੇ ਮੇਰੇ ਕੋਲ।
ਫਾਦਰ ਸਾਹਿਬ ਦੀ ਡੈਥ ਹੋ ਗਈ?
ਫਾਦਰ ਸਾਹਿਬ ਦੀ ਡੈਥ ਹੋ ਗਈ ਹੈ।
ਉਹ ਕੋਈ- ਉਹ ਕਿੱਦਾਂ ਹੋਈ?
ਉਹਨਾਂ ਨੂੰ ਅਟੈਕ ਹੋ ਗਿਆ ਸੀ।
ਅੱਛਾ ਜੀ।
ਸਾਇਲੈਂਸ ਅਟੈਕ ਹੋ ਗਿਆ ਸੀ, ਸ਼ੂਗਰ ਦੇ ਮਰੀਜ਼ ਸੀ, ਸਾਇਲੈਂਸ ਅਟੈਕ ਹੋ ਗਿਆ ਸੀ। ਤੇ ਮੰਮੀ ਆ ਤੇ ਭਣੇਵਾਂ ਜੀ।
ਜਦੋਂ ਫਾਦਰ ਸਾਹਿਬ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ, ਉਸ ਤੋਂ ਬਾਅਦ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਪਈ, ਤਾਂ ਫਿਰ ਕਿਸ ਤਰ੍ਹਾਂ ਨਿਭਾਈ ਜ਼ਿੰਮੇਵਾਰੀ ਤੁਸੀਂ?
ਨਹੀਂ ਸਰ, ਉਦੋਂ ਮੇਰਾ ਛੋਟਾ ਭਰਾ ਵੀ ਮੇਰੇ ਨਾਲ ਸੀ, ਪਰ ਉਹ ਜਦੋਂ ਨਸ਼ੇ ਦੀ ਦਲਦਲ 'ਚ ਫਸ ਗਿਆ, ਉਹ ਕੋਲ ਨਹੀਂ ਨਿਕਲਿਆ ਗਿਆ। ਕਮ ਸੇ ਕਮ ਮਕਾਨ ਸੀ ਸਾਡਾ ਪੱਚੀ ਤੀਹ ਲੱਖ ਦਾ, ਉਹਨੇ ਉਹ ਵੀ ਵੇਚਤਾ ਸੀ। ਤੇ ਇੱਕ ਸਾਡੇ ਕੋਲ ਡੈਡੀ ਨੇ ਪਲਾਟ ਲੈ ਕੇ ਦਿੱਤਾ ਸੀ ਸਾਨੂੰ, ਚਲੋ ਮੇਰਾ ਪੁੱਤ ਵੀ ਮੇਰੇ ਨਾਂ ਤੇ ਵੀ ਨਹੀਂ ਕਰਨ ਦਿੱਤਾ ਉਹਨੇ। ਤੇ ਚਲੋ ਡੈਡੀ ਕਹਿੰਦੇ ਵੀ ਰੋਟੀ ਸੌਖੀ ਖਾਣਗੇ, ਮੇਰਾ ਪਰਿਵਾਰ ਸੌਖਾ ਖਾਊਗਾ। ਡੈਡੀ ਨੇ ਤੇ ਬਹੁਤ ਕੁਝ ਸੋਚਿਆ ਸੀ, ਤੇ ਪਰ ਭਰਾ ਨੇ ਨਸ਼ੇ ਨੇ ਬਰਬਾਦ ਕਰਤਾ ਸਾਡਾ ਘਰ ਸਾਰਾ ਹੀ।
ਤੁਸੀਂ ਤੁਸੀਂ ਵੱਡੇ ਭਰਾ ਸੀ, ਕਦੀ ਸਮਝਾਉਣ ਦੀ ਕੋਸ਼ਿਸ਼ ਕੀਤੀ ਭਰਾ ਨੂੰ ਕਿ ਤੇ ਜ਼ਿੰਮੇਵਾਰੀ, ਕਿਉਂਕਿ ਮੈਂ ਵੀ ਸਰੀਰ ਪੱਖੋਂ ਅਸਮਰਥ ਹਾਂ ਤੇ ਜ਼ਿੰਮੇਵਾਰੀ ਜਿਹੜੀ ਹੈ ਤੇਰੇ ਸਿਰ ਤੇ ਹੀ ਹੈ, ਕਦੀ ਸਮਝਿਆ ਨਹੀਂ ਹੈ?
ਨਾ ਸਰ, ਉਹਨੇ ਪੰਜ ਪੰਜ ਸਾਲ ਫੌਜ ਦੀ ਨੌਕਰੀ ਕੀਤੀ, ਪਰ ਕੁਝ ਸਮਝਿਆ ਨਹੀਂ। ਮੈਂ ਉਹਦੇ ਨਾਲ ਨਾਸਿਕ ਗਿਆ ਸੀ, ਉੱਥੇ ਅਫਸਰ ਨੇ ਕਿਹਾ ਵੀ ਤੂੰ ਨੌਕਰੀ ਕਰਨੀ ਚਾਹੁੰਦਾ ਦੁਬਾਰਾ ਤੇ ਕਰ ਸਕਦਾ ਮੈਂ, ਚਲੋ ਤੇਰੇ ਭਰਾ ਦੇ ਹਾਲਾਤ ਵੇਖ ਕੇ ਤੈਨੂੰ ਦੁਬਾਰਾ ਜੁਆਇਨਿੰਗ ਕਰਵਾ ਦਿੰਦੇ ਆ। ਤੇ ਉਹ ਕਹਿੰਦਾ ਮੈਂ ਨੌਕਰੀ ਨਹੀਂ ਕਰਨੀ।
ਅੱਛਾ।
ਤੇ ਉਹਨਾਂ ਨੇ ਫਿਰ ਡਿਸਚਾਰਜ ਕਰਤਾ ਸੀ ਉੱਥੋਂ ਨੂੰ।
ਤੇ ਫੌਜ ਵੱਲੋਂ ਕੋਈ ਬੈਨੀਫਿਟ ਮਿਲਿਆ ਕੋਈ? ਸਰਕਾਰਾਂ ਵੱਲੋਂ ਦੀ ਗੱਲ ਕਰੀਏ, ਕਿਉਂਕਿ ਤੁਸੀਂ ਅ, ਸਰੀਰ ਪੱਖੋਂ ਅਪਾਹਿਜ, ਸਰਕਾਰਾਂ ਵੱਲੋਂ ਬੜੀਆਂ ਸਕੀਮਾਂ ਚੱਲਦੀਆਂ, ਤੁਹਾਡੇ ਕੋਈ ਹੱਲ ਕੀਤਾ ਸਰਕਾਰ ਨੇ? ਕੋਈ ਪੈਨਸ਼ਨ ਇਸ ਤਰ੍ਹਾਂ ਦੀ ਲਗਾਈ ਜੋ ਤੁਹਾਨੂੰ ਫਾਇਦਾ ਦਿੰਦੀ ਹੋਵੇ?
ਸਰ, ਪੈਨਸ਼ਨ ਤੁਹਾਨੂੰ ਪਤਾ ਪੰਦਰਾਂ ਸੌ ਰੁਪਈਆ ਹੀ ਆ, ਪੰਦਰਾਂ ਸੌ ਰੁਪਏ 'ਤੇ ਕਿੱਥੇ ਘਰ ਚੱਲਦੇ ਨੇ? ਸਰਕਾਰ ਨੇ ਕੋਈ ਸਹਾਇਤਾ ਨਹੀਂ ਕੀਤੀ ਮੇਰੀ ਅੱਜ ਤੱਕ। ਸਰਕਾਰ ਨੇ ਮੇਰੀ ਕੋਈ ਸਹਾਇਤਾ ਨਹੀਂ ਕੀਤੀ ਅੱਜ ਤੱਕ। ਬਾਕੀ ਇਹ ਆ ਵੀ ਵੀ ਸਰਕਾਰ ਨੇ ਮੇਰੀ ਕੋਈ ਸਹਾਇਤਾ ਨਹੀਂ ਕੀਤੀ। ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਜਿਸ ਤਰ੍ਹਾਂ ਮੰਨ ਲਓ ਤੁਸੀਂ ਚਲਾਉਂਦੇ ਜੇ, ਕੋਈ ਐਨ ਜੀ ਓ ਚਲਾਉਂਦਾ ਵਾ, ਜਿਸ ਤਰ੍ਹਾਂ ਕੋਈ ਵੀਰ ਕੋਈ ਐਨ ਜੀ ਓ ਚਲਾ ਰਿਹਾ ਵਾ, ਮੇਰੇ ਹਾਲਾਤ ਵੇਖ ਕੇ ਵੀ ਮੇਰੀ ਕੋਈ ਹੈਲਪ ਕੀਤੀ ਜਾਵੇ, ਵੀ ਚਲੋ ਮੇਰੀ ਹਾਲਾਤ ਵੇਖ ਕੇ ਮੇਰੀ ਹੈਲਪ ਕੀਤੀ ਜਾਵੇ। ਸਰਕਾਰ ਵੱਲੋਂ ਕੋਈ ਨਹੀਂ ਹੈਲਪ ਮੈਨੂੰ ਹੋਈ ਅਜੇ ਤੱਕ।
ਅੱਛਾ, ਸਵੇਰ ਤੋਂ ਲੈ ਕੇ ਫਿਰ ਸ਼ਾਮ ਤੱਕ ਕਿੰਨੇ ਵਜੇ ਕੰਮ ਕਿੰਨੇ ਵਜੇ ਕੰਮ ਤੋਂ ਨਿਕਲਦੇ ਹੋ, ਕਿੰਨੇ ਵਜੇ ਘਰ ਜਾਂਦੇ ਹੋ ਤੇ ਕਿਵੇਂ ਗੁਜ਼ਾਰਾ ਚੱਲਦਾ ਘਰ ਦਾ?
ਸਰ, ਬਸ ਚਾਰ ਪੰਜ ਹਜ਼ਾਰ ਰੁਪਈਆ ਬਣਦਾ ਜੇ ਮਹੀਨੇ ਮਹੀਨੇ ਦੇ ਛੇ ਸੱਤ ਬਣ ਜੇ, ਇਹ ਤੋਂ ਵੱਧ ਜ਼ਿਆਦਾ ਨਹੀਂ ਬਣਦਾ। ਇਹ 'ਚ ਵੀ ਕੰਪਨੀ ਤੁਹਾਨੂੰ ਪਤਾ ਕਿੰਨੇ ਕੁ ਪੈਸੇ ਦਿੰਦੀ ਹੈ ਕਿਤੇ, ਅਤੇ ਕੰਪਨੀ ਚਲੋ ਵਧੀਆ ਵਾ ਵੀ ਛੇ ਸੱਤ ਹਜ਼ਾਰ ਰੁਪਈਆ ਮਹੀਨੇ ਦਾ ਬਣਦਾ ਜਾਵੇ ਤਾਂ ਚਲੋ ਵਧੀਆ ਵਾ। ਮੈਂ ਟੇਲਰ ਦਾ ਕੰਮ ਕੀਤਾ, ਪਰ ਮੈਨੂੰ ਟੇਲਰ ਦੇ ਕੰਮ 'ਚ ਦੋ ਸੌ ਬਣ ਜੇ, ਤਿੰਨ ਸੌ ਬਣ ਜੇ, ਉਹ ਤਾਂ ਜਿੰਨਾ ਕੰਮ ਕਰਾਂਗੇ ਉਨਾ ਹੀ ਬਣਨਾ ਵਾ। ਇਹ ਹੈ ਤੇ ਵੀਰ ਜੀ ਕੰਪਨੀ ਵੀ ਇਸ ਤਰ੍ਹਾਂ ਦੀ ਆ, ਜਿੰਨਾ ਕੰਮ ਕਰਾਂਗੇ, ਜਿੰਨੇ ਵਜੇ ਤੱਕ ਕੰਮ ਕਰਾਂਗੇ, ਉਨਾ ਹੀ ਮਿਲਣਾ ਵਾ। ਮੈਂ ਸਵੇਰੇ ਅੱਠ ਵਜੇ ਨਿਕਲਦਾ, ਰਾਤ ਨੂੰ ਦਸ ਵਜੇ ਤੱਕ ਕਰਦਾ ਹੁਣ।
ਜ਼ਿੰਮੇਵਾਰੀ ਕਦੋਂ ਪਈ ਫਿਰ ਪਰਿਵਾਰ ਦੀ ਸਿਰ ਦੇ ਉੱਤੇ?
ਇਹ ਮੇਰੇ 'ਤੇ ਪੈਂਤੀ ਕੁ ਸਾਲ ਤੋਂ ਹੀ ਪੈ ਗਈ ਹੈ। ਪਹਿਲਾਂ ਪੜ੍ਹਿਆ ਵਾਂ, ਫਿਰ ਮੈਂ ਟੇਲਰ ਦਾ ਕੰਮ ਕੀਤਾ ਵਾ, ਪੰਜੀ ਸਾਲ ਮੈਂ ਟੇਲਰ ਦਾ ਕੰਮ ਕੀਤਾ ਵਾ।
ਤੇ ਪੰਜ ਪੈਂਤੀ ਕੁ ਸਾਲ ਦੀ ਉਮਰ 'ਚ ਮੇਰੇ 'ਤੇ ਜ਼ਿੰਮੇਵਾਰੀ ਪੈ ਗਈ।
ਕਦੀ ਹਿੰਮਤ ਤੇ ਨਹੀਂ ਹਾਰੀ ਜ਼ਿੰਦਗੀ ਦੇ ਵਿੱਚ? ਕਿਉਂਕਿ ਫਾਦਰ ਸਾਹਿਬ ਦਾ ਵੀ ਚਲੇ ਜਾਣਾ, ਬ੍ਰਦਰ ਦਾ ਵੀ ਚਲੇ ਜਾਣਾ, ਕਿਉਂਕਿ ਘ- ਤੁਸੀਂ ਸਰੀਰ ਪੱਖੋਂ ਵੀ ਚਾਹੇ ਅਪ- ਅਸਮਰਥ ਹੋ, ਪਰ ਉਸ ਦੇ ਬਾਵਜੂਦ ਜ਼ਿੰਮੇਵਾਰੀਆਂ ਪਈਆਂ, ਕਦੀ ਹਿੰਮਤ ਤੇ ਨਹੀਂ ਹਾਰੀ ਜ਼ਿੰਦਗੀ ਦੇ ਵਿੱਚ?
ਨਹੀਂ ਸਰ, ਮੈਂ ਹਿੰਮਤ ਨਹੀਂ ਹਾਰੀ। ਮੈਂ ਕਦੀ ਆਪਣੇ ਆਪ ਤੋਂ ਹਿੰਮਤ ਨਹੀਂ ਹਾਰੀ। ਮੈਂ ਸਗੋਂ ਲੋਕਾਂ ਨੂੰ ਅਪੀਲ ਕਰਦਾ ਵਾਂ, ਮੈਨੂੰ ਰਸਤੇ 'ਚ ਮੈਂ ਜਾਂਦਾ ਵਾਂ, ਸੜਕ 'ਤੇ ਖਲੋਤੇ ਲੋਕੀ ਭੀਖ ਮੰਗ ਰਹੇ ਹੁੰਦੇ ਨੇ, ਚੰਗੇ ਭਲੇ ਹੁੰਦੇ ਨੇ ਅਤੇ ਭੀਖ ਮੰਗ ਰਹੇ ਨੇ, ਅਤੇ ਮੈਂ ਉਹਨਾਂ ਨੂੰ ਇਹ ਕਹਿੰਦਾ ਵਾਂ ਵੀ ਤੁਸੀਂ ਭੀਖ ਨਾ ਮੰਗੋ, ਮਿਹਨਤ ਕਰੋ। ਕਈ ਮੈਂ ਹੁਣ ਲੇਡੀਜ਼ ਵੇਖਦਾ ਵਾਂ, ਚੰਗੀਆਂ ਭਲੀਆਂ ਹੱਕੀਆਂ ਕੱਟੀਆਂ, ਰਣਜੀਤ ਐਵਨਿਊ 'ਚ ਚੰਗੀਆਂ ਭਲੀਆਂ ਹੱਟੀਆਂ ਕੱਟੀਆਂ। ਜੇ ਆਪਾਂ ਪੈਸੇ ਮੰਗ ਕੇ ਖਾ ਰਹੇ ਹਾਂ, ਜੇ ਆਪਾਂ ਉਹ ਆਪਾਂ ਮਿਹਨਤ ਕਰੀਏ, ਕਿਸੇ ਗਰੀਬ ਘਰ ਦੇ ਭਾਂਡੇ ਮਾਂਜ ਲਈਏ, ਤਾਂ ਆਪਾਂ ਨੂੰ ਉਹ ਜ਼ਿਆਦਾ ਵਧੀਆ ਵਾ। ਬਾਕੀ ਮੈਂ ਤਾਂ ਨਹੀਂ ਚਾਹੁੰਦਾ ਕਿ ਕਿਸੇ ਭੀਖ ਮੰਗ ਕੇ ਖਾਓ, ਮਿਹਨਤ ਕਰੋ, ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲੂਗਾ।
ਕਦੀ ਅ, ਰੋਜ਼ ਦੀ ਜ਼ਿੰਦਗੀ ਦੀ ਗੱਲ ਕਰੀਏ, ਕਦੀ ਨਾ ਕਦੀ ਬਿਮਾਰ ਕੋਈ ਨਾ ਕੋਈ ਹੁੰਦਾ। ਜਿਸ ਦਿਨ ਤੁਸੀਂ ਬਿਮਾਰ ਹੁੰਦੇ ਹੋ, ਕੰਮ ਤੇ ਨਹੀਂ ਜਾਂਦੇ, ਤਾਂ ਉਦੋਂ ਘਰ ਦੇ ਵਿੱਚ ਕੀ ਨਮੋਸ਼ੀ ਹੁੰਦੀ ਹੈ? ਕਿਉਂਕਿ ਅ, ਰੋਜ਼ ਖਾਣਾ, ਰੋਜ਼ ਕਮਾਉਣਾ, ਰੋਜ਼ ਖਾਣਾ।
ਨਹੀਂ ਸਰ, ਉਦੋਂ ਨਮੋਸ਼ੀ ਤਾਂ ਹੁੰਦੀ ਹੈ ਵੀ ਚਲੋ ਹੁਣ ਦਿਹਾੜੀ ਟੁੱਟ ਗਈ ਹੈ, ਬੁਖਾਰ ਚੜ੍ਹ ਗਿਆ ਜਾਂ ਕੁਛ ਹੋ ਗਿਆ ਵਾ, ਜਾਂ ਪੇਟ ਖਰਾਬ ਹੋ ਗਿਆ ਜਾਂ ਕੁਛ ਵੀ ਹੋ ਗਿਆ ਵਾ, ਅਤੇ ਉਦੋਂ ਹੁੰਦਾ ਤਾਂ ਹੋਇਆ ਵੀ ਦਿਹਾੜੀ ਟੁੱਟ ਗਈ ਹੈ, ਹਾਏ ਨੁਕਸਾਨ ਹੋ ਗਿਆ, ਵੀ ਚਲੋ ਜਾਂਦੇ ਦੋ ਚਾਰ ਸੌ ਰੁਪਈਆ ਆਉਂਦਾ ਹੀ, ਦੋ ਚਾਰ ਸੌ ਰੁਪਈਆ ਆਉਣਾ ਸੀ, ਘਰੇ ਬਹਿ ਕੇ ਤਾਂ ਪੈਸੇ ਨਹੀਂ ਕੋਈ ਮਿਲਣਾ ਘਰੇ ਬਹਿ।
ਅੱਛਾ, ਮਾਂ ਕਿੰਨੀ ਕੁ ਖੁਸ਼ ਹੁੰਦੀ ਹੈ ਜਦੋਂ ਘਰ ਜਾਂਦੇ ਹੋ? ਮਾਂ ਕਿੰਨੀ ਕੁ ਖੁਸ਼ ਹੁੰਦੀ ਹੈ?
ਮਾਂ ਤਾਂ ਮੇਰੀ ਬਹੁਤ ਖੁਸ਼ ਹੁੰਦੀ ਹੈ ਸਰ। ਮਾਂ ਤਾਂ ਕਹਿੰਦੀ ਚੱਲ ਮੇਰਾ ਪੁੱਤ ਜ- ਜਿੰਨੇ ਵੀ ਕਮਾ ਕੇ ਲਿਆਇਆ ਵਾ, ਚਲੋ ਵਧੀਆ ਵਾ, ਸਾਡਾ ਘਰ ਦਾ ਗੁਜ਼ਾਰਾ ਤਾਂ ਚੱਲਣ ਦਿਆ ਨਾ। ਹੁਣ ਮਾਂ ਮੇਰੀ ਨੂੰ ਪਾਣੀ ਦਾ ਸੀ, ਮੈਨੂੰ ਪਾਣੀ ਸੀ ਉੱਤੋਂ ਲਿਆਉਂਦੀ ਸੀ ਭਰ ਕੇ, ਡਰੰਮੀ ਲਾਈ ਹੋਈ ਸੀ ਵੀ ਉਹਦੀ ਗੈਸ ਵਾਲੀ ਉੱਤੇ ਡਰਾਈ ਹੋਈ ਵੀ, ਪਾਣੀ ਉਹ 'ਚ ਪਾ ਦਈਦਾ, ਲੱਕੜਾਂ ਪਾ ਦਈਦੀਆਂ, ਪਾਣੀ ਗਰਮ ਹੋ ਕੇ ਪੈਂਦਾ ਸੀ। ਹੁਣ ਮਾਂ ਨੂੰ ਗੀਜ਼ਰ ਲਵਾ ਕੇ ਦਿੱਤਾ ਵਾ। ਮਾਂ ਮੇਰੀ ਬਹੁਤ ਖੁਸ਼ ਹੈ ਕਿ ਮੈਂ ਪੁੱਤ ਮੇਰੇ ਨੇ ਚਲੋ ਗੀਜ਼ਰ ਲਵਾ ਕੇ ਦਿੱਤਾ ਵਾ।
ਫਾਦਰ ਸਾਹਿਬ ਦੀ ਕੋਈ ਗੱਲ ਚੇਤਾ ਆਉਂਦੀ ਹੈ ਕਿ ਕੁਝ ਸਮਝਾਇਆ ਹੋਵੇ ਉਹਨਾਂ ਨੇ, ਅਕਲ ਦਿੱਤੀ ਹੋਵੇ?
ਫਾਦਰ ਸਾਹਿਬ ਨੇ ਇਹੋ ਹੀ ਅਕਲ ਬਹੁਤ ਦਿੱਤੀ ਆ। ਫਾਦਰ ਸਾਹਿਬ ਦੇ ਮੇਰੇ ਤੁਹਾਨੂੰ ਪਤਾ ਪਾਠੀ ਸਿੰਘ ਸੀ, ਅਕਲ ਤੇ ਪਾਠੀ ਸਿੰਘ ਬਹੁਤ ਹੁੰਦੀ ਆ।
ਅੱਛਾ,
ਪਾਠੀ ਸਿੰਘ ਕੋਲ ਅਕਲ ਹੁੰਦੀ ਆ ਵੀ ਉਹ ਸਮਝਾਉਂਦੇ ਹੀ ਆ ਵੀ ਪੁੱਤ ਮਿਹਨਤ ਕਰਕੇ ਖਾਈਂ, ਕਿਸੇ ਅੱਗੇ ਹੱਥ ਨਾ ਅਡਾਈਂ। ਅਤੇ ਕਿਸੇ ਵੇਲੇ ਮੇਰੇ ਪੁੱਤ ਫਾਦਰ ਸਾਹਿਬ ਕਹਿੰਦੇ ਮੈਨੂੰ ਮੈਨੂੰ ਮੈਂ ਕਹਿਣ ਨੂੰ ਦਿਲ ਨਹੀਂ ਕਰਦਾ, ਕਿਸੇ ਵੇਲੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਤੂੰ ਭੰਡਾਰੀ ਪੁਲ ਦੇ ਉੱਤੇ ਬਹਿ ਕੇ ਭੀਖ ਮੰਗੇਗਾ। ਅਤੇ ਅੱਜ ਮੈਂ ਉਹਨਾਂ ਹੀ ਸੜਕਾਂ ਤੋਂ ਪੈਸੇ ਇਕੱਠੇ ਕਰ ਰਿਹਾ ਵਾਂ,
ਮਿਹਨਤ ਕਰਕੇ।
ਮਿਹਨਤ ਕਰਕੇ ਮੈਂ ਉਹਨਾਂ ਸੜਕਾਂ ਤੋਂ ਪੈਸੇ ਇਕੱਠੇ ਕਰ ਰਿਹਾ ਵਾਂ। ਮਤਲਬ ਸੜਕਾਂ 'ਤੇ ਕਰ ਮਤਲਬ ਇਹ ਹੈ ਵੀ ਘਰਾਂ 'ਚ ਆਰਡਰ ਦੇ ਕੇ ਮੈਂ ਮਿਹਨਤ ਕਰਕੇ ਪੈਸੇ ਕਮਾ ਰਿਹਾ ਵਾਂ।
ਕਦੀ ਮੁਸ਼ਕਲਾਵਾਂ ਦਾ ਸਾਹਮਣਾ ਆਉਂਦਾ ਹੈ ਜਦੋਂ ਤੁਸੀਂ ਆਰਡਰ ਉਡਰ ਦੇਣ ਜਾਂਦੇ ਹੋ? ਕੋਈ ਇਸ ਤਰ੍ਹਾਂ ਦੇ ਗ੍ਰਾਹਕ ਮਿਲਦੇ ਨੇ ਜੋ ਕਿ ਅ, ਸ਼ਬਦਾਵਲੀ ਜਿਨ੍ਹਾਂ ਦੀ ਚੰਗੀ ਨਾ ਹੋਵੇ?
ਨਹੀਂ ਸਰ, ਕੋਈ ਵੀ ਨਹੀਂ ਮਿਲਦਾ ਇਸ ਤਰ੍ਹਾਂ ਦਾ ਅੱਜ ਤੱਕ। ਤਾਂ ਮੇਰੇ ਨਾਲ ਮੈਨੂੰ ਅੱਠ ਮਹੀਨੇ ਹੋ ਗਏ ਆ, ਮੈਨੂੰ ਅੱਜ ਤੱਕ ਕੋਈ ਇਸ ਤਰ੍ਹਾਂ ਦਾ ਗਾਹਕ ਨਹੀਂ ਮਿਲਿਆ। ਕਿਸੇ ਵੇਲੇ ਹੋ ਜਾਂਦਾ ਕੋਈ ਉੱਨੀ ਇੱਕੀ ਕਰ ਜੇ। ਵੈਸੇ ਕਸਟਮਰ ਮੈਨੂੰ ਜੇ ਮੰਨ ਲਓ ਪੰਜਾਹ ਸੌ ਰੁਪਈਆ ਵੱਧ ਹੀ ਦੇ ਕੇ ਭੇਜਦੇ ਆ, ਕਈ ਦੋ ਸੌ ਦੇਣ ਵਾਲੇ ਵੀ ਆ, ਕਈ ਪੰਜ ਸੌ ਵੀ ਦੇ ਦਿੰਦੇ ਆ ਵੀ ਚੱਲ ਗਰੀਬ ਆ ਅਤੇ ਹੈਂਡੀਕੈਪ ਆ, ਕਿਸੇ ਵੇਲੇ ਪੰਜ ਸੌ ਰੁਪਈਆ ਵੀ ਦੇ ਦਿੰਦੇ, ਕੋਈ ਕੋਈ ਦੋ ਸੌ ਵੀ ਦਿੰਦਾ, ਕੋਈ ਸੌ ਵੀ ਦੇ ਦਿੰਦਾ। ਕਸਟਮਰ ਵੱਲੋਂ ਇਹੋ ਜਿਹਾ ਮਿਸਬਿਹੇਵ ਕਦੀ ਨਹੀਂ ਕੀਤਾ ਗਿਆ।
ਉਹ- ਉਹਨਾਂ ਲੋਕਾਂ ਨੂੰ ਵੀ ਇੱਕ ਮੈਸੇਜ ਦੇ ਦਿਓ ਜਿਹੜੇ ਤੰਦਰੁਸਤ ਹੋਣ ਦੇ ਬਾਵਜੂਦ ਵੀ ਮਿਹਨਤ ਤੋਂ ਜਿਹੜੇ ਖਾਸ ਤੌਰ ਤੇ ਦੂਰ ਭੱਜਦੇ ਨੇ।
ਮੈਂ ਤਾਂ ਇਹੋ ਹੀ ਕਹਿਣਾ ਚਾਹਾਂਗਾ ਕਿ ਮਿਹਨਤ ਕਰੋ, ਨਸ਼ਾ ਨਾ ਕਰੋ। ਨਸ਼ੇ ਨੇ ਮੇਰਾ ਘਰ ਬਰ- ਬਰਬਾਦ ਕਰਤਾ। ਮੇਰਾ ਭਰਾਵਾਂ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਨੇ, ਮੇਰਾ ਤਾਂ ਭਰਾ ਚਲੇ ਗਿਆ। ਮੈਂ ਤਾਂ ਇਹੋ ਹੀ ਲੋਕਾਂ ਨੂੰ ਕਹਾਂਗਾ ਵੀ ਤੁਸੀਂ ਨਸ਼ਾ ਨਾ ਕਰੋ, ਮਿਹਨਤ ਕਰਕੇ ਖਾਓ, ਭੀਖ ਮੰਗਣ 'ਚ ਕੋਈ ਫਾਇਦਾ ਨਹੀਂ ਜੇ, ਭੀਖ ਨਾ ਮੰਗੋ।
ਜੀ ਬਿਲਕੁਲ, ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਕਿ ਤੰਦਰੁਸਤ ਹੋਣ ਦੇ ਬਾਵਜੂਦ ਵੀ ਜਿਹੜੇ ਮਿਹਨਤ ਤੋਂ ਖਾਸ ਤੌਰ ਤੇ ਦੂਰ ਭੱਜਦੇ ਨੇ, ਤੇ ਅ, ਬੜਾ ਸੋਹਣਾ ਮੈਸੇਜ ਦਿੱਤਾ ਹੈ ਕਿ ਇੱਕ ਨਸ਼ਿਆਂ ਤੋਂ ਜਿਹੜਾ ਹੈ ਉਹ ਖਾਸ ਤੌਰ ਤੇ ਦੂਰ ਰਹੋ, ਕਿਉਂਕਿ ਫੌਜ ਦੇ ਵਿੱਚ ਬ੍ਰਦਰ ਨੌਕਰੀ ਕਰਦਾ ਸੀ, ਮਗਰ ਉਸ ਤੋਂ ਬਾਅਦ ਜਦੋਂ ਨਸ਼ਿਆਂ ਦੇ ਵਿੱਚ ਪਿਆ ਤਾਂ ਉਹ ਨੌਕਰੀ ਵੀ ਜਿਹੜੀ ਹੈ ਉਹ ਕੱਖਾਂ ਵਿੱਚ ਪੈ ਗਈ, ਕਿਉਂਕਿ ਨਸ਼ੇ ਨੇ ਘਰ ਜਿਹੜਾ ਸੀ ਉਹ ਬਰਬਾਦ ਕਰ ਦਿੱਤਾ ਸੀ। ਮਗਰ ਉਸ ਤੋਂ ਬਾਵਜੂਦ ਜਿਹੜੀ ਅੱਜ ਸਟੋਰੀ ਕਰਨ ਦਾ ਸਾਡਾ ਮਕਸਦ ਇਹ ਸੀ ਕਿ ਜਿਹੜੇ ਜ਼ਿੰਦਗੀ ਦੇ ਵਿੱਚ ਤੰਦਰੁਸਤ ਹੋਣ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਘਰ ਅ, ਹਾਰ ਕੇ ਘਰ ਬੈਠ ਜਾਂਦੇ ਨੇ, ਉਹਨਾਂ ਵਾਸਤੇ ਇਹ ਸਟੋਰੀ ਸੀ ਕਿ ਹਿੰਮਤ ਜਿਹੜੀ ਆ ਉਹ ਕਿਤੋਂ ਵੀ ਲੈ ਸਕਦੇ ਹਾਂ ਅਸੀਂ। ਦੇਖੋ, ਸਰੀਰ ਪੱਖੋਂ ਅਪਾਹਿਜ ਹੋਣ ਦੇ ਬਾਵਜੂਦ ਵੀ ਜਿਹੜੀ ਮਿਹਨਤ ਆ ਉਹ ਕਰ ਰਹੇ ਨੇ ਤੇ ਆਪਣਾ ਘਰ ਪਰਿਵਾਰ ਹੈ ਜਿਹੜਾ ਉਹ ਸੁੱਖੀ ਸਾਂਦੀ ਜਿਹੜਾ ਹੈ ਉਹ ਚਲਾ ਰਹੇ ਨੇ। ਤੇ ਤੁਸੀਂ ਵੀ ਜ਼ਰੂਰ ਕਦੀ ਵੀ ਜ਼ਿੰਦਗੀ ਦੇ ਵਿੱਚ ਹਾਰੋ ਨਾ, ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰੋ, ਮਿਹਨਤ ਦੇ ਨਾਲ ਸਭ ਕੁਝ ਜਿਹੜਾ ਹੈ ਉਹ ਹਾਸਿਲ ਹੁੰਦਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.